ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program Aitwaar ਵੇਖ ਰਹੇ ਹੋ ਤੁਸੀਂ ਤੇ ਹੁਣੇ-ਹੁਣੇ ਮੈਂ ਸ਼ੂਟ ਤੋਂ ਪਹਿਲਾਂ ਪਾਕਿਸਤਾਨੀ motivational ਸਪੀਕਰ ਮੁਨੀਬਾ ਹੁਣਾਂ ਨੂੰ ਸੁਣਿਆ। ਮੇਰੇ ਕੋਲ ਅਕਸਰ ਹੀ ਜਦੋਂ ਸਮਾਂ ਹੁੰਦਾ ਕੁਝ ਚੰਗਾ ਸੁਣਨ ਦਾ ਤਾਂ ਮੈਂ ਉਹਨਾਂ ਨੂੰ ਜ਼ਰੂਰ ਸੁਣਦੀ ਹਾਂ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਮੈਨੂੰ ਸੁਣਨਾ ਚੰਗਾ ਲੱਗਦਾ। ਇੱਕ ਵਾਰ ਮੈਂ ਪ੍ਰਿਯੰਕਾ ਚੋਪੜਾ ਹੁਣਾਂ ਦੀ ਇੱਕ ਸਪੀਚ ਸੁਣੀ ਸੀਗੀ ਜਿਹੜੀ ਕਿ ਮੈਂ ਸੇਵ ਕਰਕੇ ਰੱਖੀ। ਉਹਦੇ 'ਚ ਸੀਗਾ ਕਿ ਵੀ ਜੇ ਤੁਸੀਂ ਸਾਰੀ ਦੁਨੀਆ ਲਈ ਕੁਝ ਕਰ ਰਹੇ ਹੋ ਨਾ ਤੇ ਆਪਣੇ ਆਪ ਲਈ ਨਹੀਂ ਕਰ ਰਹੇ, ਫਿਰ ਤੁਹਾਡਾ ਕਿਸੇ ਲਈ ਵੀ ਕੁਝ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਅੱਜ ਆਪਾਂ ਇਸੇ ਚੀਜ਼ ਤੇ ਗੱਲਬਾਤ ਕਰਦੇ ਹਾਂ ਕਿ ਬਈ ਤੁਸੀਂ ਆਪਣੇ ਆਪ ਨੂੰ ਜਦੋਂ ਟੁਕੜੇ ਟੁਕੜੇ ਕਰ ਦਿੰਦੇ ਹੋ। ਹੁਣ ਟੁਕੜੇ ਟੁਕੜੇ ਕਰਨ ਤੋਂ ਬਹੁਤ ਸਾਰੇ ਲੋਕਾਂ ਨੂੰ ਬਹੁਤ ਵੱਖਰੀਆਂ ਵੱਖਰੀਆਂ ਚੀਜ਼ਾਂ ਸਮਝ ਆਉਣਗੀਆਂ, ਪਰ ਮੇਰਾ ਜਿਹੜੀ ਸੋਚ ਹੈ ਉਹ ਇਹੀ ਹੁੰਦੀ ਹੈ ਵੀ ਜਦੋਂ ਅਸੀਂ ਆਪਣੇ ਆਪ ਨੂੰ ਨਾ ਸਾਰੀਆਂ ਥਾਵਾਂ ਤੇ ਵੰਡ ਦਿੰਦੇ ਹਾਂ, ਅਸੀਂ ਸਾਰਿਆਂ ਨੂੰ ਖੁਸ਼ ਕਰਨ ਤੇ ਲੱਗ ਜਾਂਦੇ ਹਾਂ। ਸਾਨੂੰ ਲੱਗਦਾ ਕਿ ਮੈਂ ਚੰਗੀ ਕੁੜੀ ਵੀ ਹੋਵਾਂ, ਮੈਂ ਚੰਗੀ ਘਰ ਵਾਲੀ ਵੀ ਹੋਵਾਂ, ਚੰਗੀ ਮਾਂ ਵੀ ਹੋਵਾਂ ਤੇ ਚੰਗੀ ਨੂੰਹ ਵੀ ਹੋਵਾਂ। ਇਹੀ ਚੀਜ਼ ਮੁੰਡੇ ਕਰਦੇ ਆ, ਉਹਨਾਂ ਨੂੰ ਵੀ ਲੱਗਦਾ ਕਿ ਅਸੀਂ ਪਿਓ ਵੀ ਚੰਗੇ ਹੋਈਏ, ਅਸੀਂ ਘਰ ਵਾਲੇ ਵੀ ਚੰਗੇ ਹੋਈਏ, ਅਸੀਂ ਮੁੰਡੇ ਵੀ ਚੰਗੇ ਹੋਈਏ। ਪਰ ਇਹ ਸਾਰਾ ਕੁਝ ਕਰਦੇ ਕਰਦੇ ਨਾ ਇੱਕ ਚੀਜ਼ ਆ ਜਿਹੜੀ ਜ਼ਿੰਦਗੀ ਚੋਂ ਬਿਲਕੁਲ ਹੀ ਖਤਮ ਹੋ ਜਾਂਦੀ ਆ ਕਿ ਅਸੀਂ ਆਪਣੇ ਆਪ ਲਈ ਕੀ ਹੋਈਏ, ਅਸੀਂ ਆਪਣੇ ਆਪ ਲਈ ਕੀ ਹੋਣਾ ਚਾਹੁੰਦੇ ਹਾਂ, ਅਸੀਂ ਕਦੇ ਨਹੀਂ ਸੋਚਦੇ। ਜਦੋਂ ਅਸੀਂ ਸ਼ੀਸ਼ਾ ਵੀ ਦੇਖਦੇ ਹਾਂ ਤਾਂ ਉੱਥੇ ਵੀ ਕਈ ਵਾਰੀ ਸਾਨੂੰ ਆਪਣਾ ਆਪ ਦੇਖ ਕੇ ਵੀ ਆਪਣਾ ਆਪ ਯਾਦ ਨਹੀਂ ਆਉਂਦਾ। ਅਸੀਂ ਜਾਂ ਤਾਂ ਸਾਡਾ ਧਿਆਨ ਸਾਡੇ ਕੱਪੜਿਆਂ ਤੇ ਹੁੰਦਾ, ਜਾਂ ਫਿਰ ਸਪੈਸ਼ਲੀ ਅਸੀਂ ਤਿਆਰ ਹੋਏ ਹਾਂ, ਜਿਹੜੇ ਅਸੀਂ ਕੋਈ ਗਹਿਣਾ ਗੱਟਾ ਪਾਇਆ ਸਾਡਾ ਉਹਦੇ ਤੇ ਧਿਆਨ ਹੋਊਗਾ। ਅਸੀਂ ਕਦੇ ਨਹੀਂ ਸੋਚਦੇ ਕਿ ਇਸ ਸ਼ੀਸ਼ੇ 'ਚ ਮੈਂ ਦੇਖਣਾ ਕੀ ਚਾਹੁੰਦਾ, ਤੇ ਉੱਥੇ ਸਭ ਕੁਝ ਹੁੰਦਾ ਪਰ ਇੱਕ ਚੀਜ਼ ਮਿਸਿੰਗ ਹੋ ਜਾਂਦੀ ਹੈ, ਸਾਡਾ ਆਪਣਾ ਆਪ। ਮੈਂ ਅੱਜ ਇਸੇ ਚੀਜ਼ ਤੇ ਗੱਲ ਕਰੂੰਗੀ ਕਿ ਵੀ ਆਪਣੇ ਆਪ ਨੂੰ ਨਾ ਟੁਕੜੇ ਟੁਕੜੇ ਕਰਨਾ ਆਪਾਂ ਬੰਦ ਕਰ ਦਈਏ। ਜਦੋਂ ਕੋਈ ਮੈਨੂੰ ਆ ਕੇ ਸਵਾਲ ਪੁੱਛੇ ਵੀ ਤੂੰ ਕੋਈ ਆਪਣੇ ਆਪ ਨੂੰ ਸਲਾਹ ਦੇਣੀ ਆ, ਤਾਂ ਮੈਂ ਇਹੀ ਕਹੂੰਗੀ ਵੀ ਮੈਂ ਆਪਣੇ ਆਪ ਨੂੰ ਇਹੀ ਸਲਾਹ ਦੇਣਾ ਚਾਹੁੰਦੀ ਹਾਂ ਕਿ ਮੈਂ ਕਈ ਵਾਰੀ ਕਈ ਸਮੇਂ ਤੇ ਇਹੋ ਜਿਹਾ ਕੁਛ ਕੀਤਾ ਜਿਹਦੀ ਮੈਨੂੰ ਕਰਨ ਦੀ ਜ਼ਰੂਰਤ ਨਹੀਂ ਹੈਗੀ ਸੀਗੀ, ਤੇ ਉਹ ਕਰਕੇ ਜੇ ਅੱਜ ਮੈਨੂੰ ਪਛਤਾਵਾ ਹੋ ਰਿਹਾ ਤਾਂ ਬਹੁਤ ਸਾਰੇ ਪਛਤਾਵੇ ਤੁਹਾਡੇ ਅੰਦਰ ਵੀ ਤਾਂ ਹੋਣਗੇ। ਅਸੀਂ ਕਈ ਵਾਰੀ ਸਾਰਾ ਕੁਛ ਕਰਦੇ ਕਰਦੇ ਆਪਣੇ ਆਪ ਨੂੰ ਸੋਚਣਾ ਵੀ ਬੰਦ ਕਰ ਦਿੰਦੇ ਹਾਂ, ਬਹੁਤ ਕੁਛ ਕਮਾਉਂਦੇ ਕਮਾਉਂਦੇ ਭਵਿੱਖ ਲਈ ਆਪਣੇ ਆਪ ਲਈ ਜੋੜਨਾ ਵੀ ਬੰਦ ਕਰ ਦਿੰਦੇ ਹਾਂ। ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਚੀਜ਼ ਦੀ ਮੈਨੂੰ ਜ਼ਰੂਰਤ ਜ਼ਿਆਦਾ ਹੈ। ਤੁਸੀਂ ਕੁਛ ਵੀ ਹੋ ਸਕਦੇ ਹੋ, ਚੰਗੇ ਮਾਂ ਪਿਓ ਹੋ ਸਕਦੇ ਹੋ, ਚੰਗੇ ਭੈਣ ਭਰਾ ਹੋ ਸਕਦੇ ਹੋ, ਚੰਗੇ ਨੂੰਹ ਜਵਾਈ ਹੋ ਸਕਦੇ ਹੋ, ਪਰ ਜੇ ਆਪਣੇ ਆਪ ਲਈ ਚੰਗੇ ਨਹੀਂ ਨਾ ਤਾਂ ਆਪਾਂ ਕਿਸੇ ਲਈ ਚੰਗੇ ਨਹੀਂ ਹੈਗੇ। ਆਪਣੇ ਆਪ ਲਈ ਚੰਗਾ ਬੰਦਾ ਕਦੋਂ ਹੁੰਦਾ? ਜਦੋਂ ਦਿਨ ਦੇ ਵਿੱਚ ਘੰਟਾ ਦੋ ਘੰਟੇ ਉਹ ਸਿਰਫ ਤੇ ਸਿਰਫ ਆਪਣੇ ਆਪ ਲਈ ਕੱਢੇ।
ਵੀ ਕੱਲ੍ਹ ਨੂੰ ਪਛਤਾਉਣ ਨਾਲੋਂ, ਕਈ ਵਾਰੀ ਹੁੰਦਾ ਨਾ ਕਿ ਆਪਾਂ ਸਾਰੀ ਉਮਰ ਨਾ ਦੂਜਿਆਂ ਲਈ ਸਭ ਕੁਝ ਕਰਦੇ ਆ ਤੇ ਮੁੜ ਕੇ ਆਪਾਂ ਪਛਤਾਉਣ ਲੱਗ ਜਾਂਦੇ ਆ। ਆਪਾਂ ਕਹਿੰਦੇ ਆ ਮੈਂ ਤਾਂ ਉਹਦੇ ਲਈ ਸਾਰੀ ਜ਼ਿੰਦਗੀ ਗਵਾਤੀ, ਮੈਂ ਤਾਂ ਨਿਆਣਿਆਂ ਲਈ ਸਾਰੀ ਜ਼ਿੰਦਗੀ ਗਵਾਤੀ, ਮੈਂ ਤਾਂ ਦੂਜਿਆਂ ਨੂੰ ਖੁਸ਼ ਕਰਨ ਤੇ ਹੀ ਸਾਰੀ ਜ਼ਿੰਦਗੀ ਗਵਾਤੀ। ਕਿੰਨੇ ਲੋਕਾਂ ਦੇ ਮੂੰਹੋਂ ਤੁਸੀਂ ਇਹ ਗੱਲਾਂ ਸੁਣਦੇ ਹੋਵੋਗੇ, ਤੇ ਜੇ ਉਹ ਗੱਲਾਂ ਸੁਣ ਕੇ ਸਾਨੂੰ ਅਜੇ ਵੀ ਸਬਕ ਨਹੀਂ ਮਿਲ ਰਿਹਾ ਕਿ ਜ਼ਿੰਦਗੀ ਦਾ ਥੋੜ੍ਹਾ ਜਿਹਾ ਸਮਾਂ ਜਿਹੜਾ ਸਾਨੂੰ ਸਾਡੇ ਲਈ ਵੀ ਚਾਹੀਦਾ ਸੀਗਾ। ਤੁਸੀਂ ਚੰਗੀਆਂ ਜ਼ਿੰਮੇਵਾਰੀਆਂ ਕਰੋ, ਨਿਆਣਿਆਂ ਨੂੰ ਪਾਲਣਾ ਸੰਭਾਲਣਾ, ਉਹਨਾਂ ਦੇ ਫਿਊਚਰ ਲਈ ਪੈਸਾ ਜੋੜਨਾ, ਉਹਨਾਂ ਨੂੰ ਚੰਗਾ ਪੜ੍ਹਾਉਣਾ ਲਿਖਾਉਣਾ, ਇਹ ਤੁਹਾਡਾ ਕੰਮ ਹੋ ਸਕਦਾ। ਜਿਸ ਘਰ ਪਰਿਵਾਰ ਦੇ ਵਿੱਚੋਂ ਤੁਸੀਂ ਉਹਨਾਂ ਨੂੰ ਸੰਭਾਲਣਾ, ਉਹਨਾਂ ਦੀ ਸੇਵਾ ਕਰਨਾ, ਉਹਨਾਂ ਲਈ ਚੰਗੀਆਂ ਸਹੂਲਤਾਂ ਪੈਦਾ ਕਰਨਾ ਵੀ ਤੁਹਾਡਾ ਫਰਜ਼ ਹੋ ਸਕਦਾ। ਚੰਗੀਆਂ ਦੋਸਤੀਆਂ ਬਣਾ ਕੇ ਰੱਖਣੀਆਂ ਤੁਹਾਡਾ ਫਰਜ਼ ਹੋ ਸਕਦਾ। ਕਿਸੇ ਵੀ ਕਿੱਤੇ 'ਚ ਕਾਮਯਾਬ ਹੋਣਾ ਤੁਹਾਡੀ ਜ਼ਰੂਰਤ ਹੋ ਸਕਦੀ ਆ। ਪਰ ਇੰਨਾ ਕੁਛ ਕਰਕੇ ਵੀ ਜੇ ਤੁਸੀਂ ਖੁਸ਼ ਨਹੀਂ ਹੈਗੇ ਤਾਂ ਇਹਦਾ ਮਤਲਬ ਇਹੀ ਨਿਕਲਦਾ ਕਿ ਤੁਸੀਂ ਆਪਣੀ ਖੁਸ਼ੀ ਲਈ ਕਦੇ ਕੁਛ ਨਹੀਂ ਕੀਤਾ ਹੋਊਗਾ। ਜਦੋਂ ਤੁਸੀਂ ਵੱਡੇ ਵੱਡੇ ਘਰਾਂ 'ਚ ਜਾਂਦੇ ਹੋ ਨਾ, ਜਿੱਥੇ ਸਾਨੂੰ ਲੱਗਦਾ ਕਿ ਇਹਨਾਂ ਲੋਕਾਂ ਕੋਲੇ ਨਾ ਸਭ ਕੁਛ ਹੈ, ਇਹ ਜਿਹੋ ਜਿਹੀ ਗੱਡੀ ਚਾਹੁੰਦੇ ਸੀ ਉਹ ਕਾਰ ਵੀ ਹੈਗੀ ਇਹਨਾਂ ਕੋਲੇ, ਜਿਹੋ ਜਿਹੇ ਘਰ ਚਾਹੁੰਦੇ ਸੀ ਉਹ ਵੀ ਘਰ ਇਹਨਾਂ ਕੋਲੇ ਹੈਗੇ ਨੇ। ਪਰ ਜਦੋਂ ਤੁਸੀਂ ਉਹਨਾਂ ਲੋਕਾਂ ਨੂੰ ਨਾ ਥੋੜ੍ਹਾ ਜਿਹਾ ਫਰੋਲਣਾ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਕਿ ਸਭ ਤੋਂ ਜ਼ਿਆਦਾ ਉਦਾਸ ਹੀ ਇਹ ਲੋਕ ਨੇ। ਉਦਾਸ ਕਿਉਂ ਹੁੰਦੇ ਨੇ? ਇਸੇ ਲਈ ਹੁੰਦੇ ਨੇ ਕਿਉਂਕਿ ਸਾਰਿਆਂ ਲਈ ਬਹੁਤ ਕੁਛ ਕੀਤਾ ਹੁੰਦਾ ਪਰ ਕਦੇ ਕੁਛ ਆਪਣੇ ਲਈ ਨਹੀਂ ਕੀਤਾ ਹੁੰਦਾ। ਉਹ ਚਾਹੇ ਬੰਦਾ ਦੋ ਬਾਲਿਆਂ ਦੋ ਖਣਾਂ ਦੀ ਛੱਤ ਥੱਲੇ ਰਹਿੰਦਾ ਹੋਵੇ, ਚਾਹੇ ਬੰਦਾ ਹਜ਼ਾਰ ਗਜ਼ ਦੇ ਘਰ 'ਚ ਰਹਿੰਦਾ ਹੋਵੇ, ਜੇ ਉਹਨੇ ਜ਼ਿੰਦਗੀ 'ਚ ਆਪਣੇ ਲਈ ਕੁਛ ਨਹੀਂ ਕੀਤਾ ਉਹ ਕਦੇ ਖੁਸ਼ ਨਹੀਂ ਹੋ ਸਕਦਾ। ਆਪਣੇ ਲਈ ਆਪਾਂ ਬੜਾ ਕੁਛ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਉਹ ਰਿਸ਼ਤੇ ਜਿਹੜੇ ਸਾਨੂੰ ਤੰਗ ਕਰਦੇ ਨੇ, ਅਸੀਂ ਉਹਨਾਂ ਨੂੰ ਆਪਣੇ ਨਾਲੋਂ ਲਾਹੁਣਾ ਹੁੰਦਾ। ਅਸੀਂ ਆਪਣੇ ਆਪ ਨੂੰ ਦੱਸਣਾ ਹੁੰਦਾ ਕਿ ਜੇ ਦਿਨ 'ਚ ਮੇਰੇ ਕੋਲ ਬਾਰਾਂ ਘੰਟੇ ਆ ਤੇ ਮੈਂ ਦਸ ਘੰਟੇ ਵੀ ਦੂਜਿਆਂ ਲਈ ਦੌੜ ਸਕਦਾ, ਪਰ ਦੋ ਘੰਟੇ ਮੈਂ ਸਿਰਫ ਤੇ ਸਿਰਫ ਆਪਣੇ ਲਈ ਸੋਚੂੰਗਾ। ਦਿਨ 'ਚ ਮੈਂ ਸਾਰਿਆਂ ਲਈ ਸਭ ਕੁਝ ਬਣਾ ਸਕਦਾ, ਪਰ ਕਦੇ-ਕਦੇ ਮੈਂ ਸਿਰਫ ਆਪਣੇ ਲਈ ਕੁਝ ਬਣਾਊਂਗਾ। ਤੁਸੀਂ ਬਹੁਤ ਵਾਰੀ ਸੋਚਦੇ ਹੋਵੋਗੇ ਕਿ ਅਸੀਂ ਸ਼ਾਇਦ ਸੈਲਫਿਸ਼ ਹੋਣ ਵਾਲੀਆਂ ਗੱਲਾਂ ਕਰਦੇ ਹਾਂ, ਪਰ ਇਹ ਸੈਲਫਿਸ਼ ਹੋਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ। ਜਿਹਨੇ ਅੱਜ ਦੀ ਘੜੀ ਆਪਣੇ ਲਈ ਕੁਛ ਨਹੀਂ ਕੀਤਾ ਉਹ ਦਸ ਪੰਦਰਾਂ ਸਾਲ ਬਾਅਦ ਜ਼ਰੂਰ ਪਛਤਾਊਗਾ। ਸਾਡੀਆਂ ਮਾਵਾਂ ਕੋਲ ਤੁਸੀਂ ਜਾ ਕੇ ਬਹਿ ਜਾਓ, ਉਹ ਕਹਿਣਗੀਆਂ ਅਸੀਂ ਤਾਂ ਸਾਰੀ ਉਮਰ ਸਭ ਕਿਸੇ ਲਈ ਕੁਛ ਕੀਤਾ ਪਰ ਸਾਡੇ ਲਈ ਕੁਛ ਕਿਸੇ ਨੇ ਕੁਛ ਨਹੀਂ ਕੀਤਾ। ਹੁਣ ਉਹ ਜ਼ਮਾਨਾ ਗੁਜ਼ਰ ਗਿਆ ਕਿ ਤੁਹਾਡੇ ਲਈ ਕੋਈ ਕੁਛ ਵੀ ਕਰੂਗਾ, ਹੁਣ ਉਹ ਜ਼ਮਾਨਾ ਆ ਗਿਆ ਜਿੱਥੇ ਤੁਹਾਨੂੰ ਹੀ ਤੁਹਾਡੇ ਲਈ ਕੁਛ ਨਾ ਕੁਛ ਕਰਨਾ ਪੈਣਾ। ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਜੇ ਕੱਲ੍ਹ ਨੂੰ ਪਛਤਾਵਿਆਂ 'ਚ ਨਹੀਂ ਲਿਜਾਣਾ ਚਾਹੁੰਦੇ ਤਾਂ ਤੁਸੀਂ ਆਪਣੇ ਆਪ ਲਈ ਕੁਛ ਕਰਿਆ ਕਰੋ। ਇਹ ਨਾ ਸੋਚਿਆ ਕਰੋ ਕਿ ਲੋਕ ਕੀ ਕਹਿਣਗੇ। ਲੋਕਾਂ ਕੋਲ ਇੰਨੀ ਫੁਰਸਤ ਨਹੀਂ ਹੈਗੀ ਕਿ ਕੋਈ ਤੁਹਾਡੇ ਬਾਰੇ ਸੋਚੇ। ਅਸੀਂ ਕਈ ਵਾਰ ਵਿਆਹ ਸ਼ਾਦੀ ਜਾਂਦੇ ਹਾਂ, ਸਭ ਤੋਂ ਸੋਹਣਾ ਸੂਟ ਪਾ ਕੇ ਜਾਂਦੇ ਹੁੰਦੇ ਹਾਂ ਆਪਣੀ ਜਾਨ 'ਚ, ਉਹਦੇ ਤੇ ਦਸ ਪੰਦਰਾਂ ਹਜ਼ਾਰ ਰੁਪਏ ਖਰਚਾ ਕੀਤਾ ਹੁੰਦਾ।
ਪਰ ਤੁਹਾਨੂੰ ਪਤਾ ਕਿ ਉੱਥੇ ਤੁਹਾਨੂੰ ਕੋਈ ਨਹੀਂ ਦੇਖਦਾ, ਉੱਥੇ ਕਿਸੇ ਨੂੰ ਕੋਈ ਨਹੀਂ ਦੇਖ ਰਿਹਾ ਹੁੰਦਾ। ਐਵੇਂ ਹੀ ਸਾਨੂੰ ਘਰੇ ਬੈਠਿਆਂ ਨੂੰ ਹੀ ਲੱਗੀ ਜਾਂਦਾ ਵੀ ਜੇ ਮੈਂ ਆਹ ਕੁਛ ਕੀਤਾ ਤਾਂ ਮੈਨੂੰ ਦੁਨੀਆ ਕੀ ਕਹੂਗੀ। ਦੁਨੀਆ ਕੋਲੇ ਇੰਨੀ ਕੁ ਫੁਰਸਤ ਹੈਗੀ ਆ ਵੀ ਉਹ ਤੁਹਾਡੇ ਬਾਰੇ ਸੋਚੇ? ਤੁਹਾਡੇ ਕੋਲੇ ਫੁਰਸਤ ਹੈਗੀ ਆ ਵੀ ਤੁਸੀਂ ਕਿਸੇ ਬਾਰੇ ਸੋਚੋ? ਸਾਡੇ ਕੋਲੇ ਤਾਂ ਆਪਣੇ ਬਾਰੇ ਸੋਚਣ ਦੀ ਫੁਰਸਤ ਨਹੀਂ ਹੁੰਦੀ, ਹੈ ਨਾ। ਤੇ ਇਸ ਚੀਜ਼ ਨੂੰ ਮਗਰੋਂ ਲਾਹ ਕੇ ਵੀ ਲੋਕ ਕੀ ਕਹਿਣਗੇ, ਜੇ ਮੈਂ ਆਹ ਕਰ ਲਿਆ ਤਾਂ ਲੋਕ ਕੀ ਕਹਿਣਗੇ, ਇਸ ਚੀਜ਼ ਨੂੰ ਮਗਰੋਂ ਲਾਹ ਕੇ ਨਾ ਸਿਰਫ ਆਪਣੇ ਬਾਰੇ ਕਦੇ ਨਾ ਕਦੇ ਜ਼ਰੂਰ ਸੋਚਿਆ ਕਰੋ। ਆਪਣੀ ਤੰਦਰੁਸਤੀ ਤੇ ਧਿਆਨ ਦਿਓ, ਘੰਟਾ ਆਪਦੇ ਸਰੀਰ ਦੀ ਦੇਖਭਾਲ ਕਰੋ, ਘੰਟਾ ਆਪਦੀ ਮਾਨਸਿਕਤਾ ਦੀ ਦੇਖਭਾਲ ਕਰੋ, ਕਿਉਂਕਿ ਹੁਣ ਕੋਈ ਨਹੀਂ ਤੁਹਾਡੇ ਆਲੇ ਦੁਆਲੇ। ਤੁਸੀਂ ਜੇ ਦੋ ਦਿਨ ਵੀ ਬਿਮਾਰ ਹੋ ਜਾਓਗੇ ਨਾ, ਹੁਣ ਪੁਰਾਣਾ ਜ਼ਮਾਨਾ ਨਹੀਂ ਹੈਗਾ ਕਿ ਕੋਈ ਰਿਸ਼ਤੇਦਾਰ ਆ ਕੇ ਕਹਿ ਦੂਗਾ ਮੈਂ ਚਾਰ ਦਿਨ ਤੇਰੇ ਕਟਾ ਦਿੰਦਾ, ਹਨਾ, ਜਾਂ ਫਿਰ ਤੁਹਾਨੂੰ ਕੋਈ ਮਾਨਸਿਕ ਸੱਟਾਂ ਪਰੇਸ਼ਾਨ ਕਰਦੀਆਂ ਨੇ, ਕੋਈ ਤੁਹਾਨੂੰ ਵੱਧ ਤੋਂ ਵੱਧ ਦੋ ਦਿਨ ਤੋਂ ਵੱਧ ਨਹੀਂ ਬਹਿ ਕੇ ਸੁਣੂਗਾ। ਤੀਜੇ ਦਿਨ ਅਗਲਾ ਕਹੇਗਾ ਕਿ ਇਹਦਾ ਤਾਂ ਇਹੀ ਕੰਮ ਹੈ। ਆਪਣੇ ਆਪ ਨੂੰ ਨਾ ਨਿਖਾਰੋ ਆਪਣੇ ਅੰਦਰੋਂ, ਆਪਣੇ ਆਪ ਨੂੰ ਸਮਝਾਓ ਕਿ ਜੇ ਤੂੰ ਆਪਣੇ ਲਈ ਇਮਾਨਦਾਰ ਨਹੀਂ ਤਾਂ ਫਿਰ ਤੂੰ ਕਿਸੇ ਲਈ ਇਮਾਨਦਾਰ ਨਹੀਂ। ਜਿਹੜਾ ਬੰਦਾ ਖੁਦ ਖੁਸ਼ ਨਹੀਂ ਨਾ ਹੈਗਾ, ਉਹ ਜ਼ੋਰ ਲਾ ਲਵੇ, ਉਹ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦਾ ਕਦੇ ਵੀ। ਇੱਕ ਚੰਗਾ ਬੰਦਾ ਕਦੇ ਵੀ ਆਪਣੇ ਪਰਿਵਾਰ 'ਚ ਜਿਹੜੀ ਖੁਸ਼ੀ ਲੈ ਕੇ ਆਊਗਾ, ਉਹੋ ਜਿਹੀ ਖੁਸ਼ੀ ਮੇਰੇ ਵਰਗਾ ਜਾਂ ਕੋਈ ਵੀ ਉਹ ਬੰਦਾ ਜਿਹੜਾ ਸੋਚਦਾ ਕਿ ਮੈਂ ਉਦਾਸ ਆ, ਉਹ ਕਦੇ ਨਹੀਂ ਲਿਆ ਸਕਦਾ। ਅਹ ਸਭ ਤੋਂ ਪਹਿਲਾਂ ਜੇ ਤੁਸੀਂ ਦੂਜਿਆਂ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਆਪਣੇ ਆਪ ਨੂੰ ਖੁਸ਼ ਰੱਖਣਾ ਸਿੱਖੋ। ਅਸੀਂ ਕਈ ਵਾਰੀ ਬੇਹੱਦ ਜ਼ਿਆਦਾ ਐਵੇਂ ਛੋਟੀਆਂ-ਛੋਟੀਆਂ ਚੀਜ਼ਾਂ ਤੇ ਉਦਾਸ ਹੋ ਜਾਂਦੇ ਹਾਂ ਨਾ, ਜਦੋਂ ਤੁਸੀਂ ਦੇਖਿਓ ਕਿ ਤੁਹਾਡੇ ਤੋਂ ਕੋਈ ਕੰਮ ਚੰਗਾ ਨਹੀਂ ਹੋ ਰਿਹਾ। ਇੱਕ ਖਿੜੀ ਹੋਈ ਚੀਜ਼ ਨੂੰ ਦੇਖ ਕੇ ਜੋ ਮੁਹੱਬਤ ਤੁਹਾਨੂੰ ਮਹਿਸੂਸ ਹੁੰਦੀ ਆ, ਜੋ ਖਿੱਚ ਤੁਹਾਨੂੰ ਮਹਿਸੂਸ ਹੁੰਦੀ ਆ, ਕਦੇ ਕਿਸੇ ਬੁਝੀ ਹੋਈ ਚੀਜ਼ ਨੂੰ ਦੇਖ ਕੇ ਹੋਈ ਆ? ਜਦੋਂ ਸਾਡਾ ਅੰਦਰ ਬੁਝ ਜਾਂਦਾ, ਜਦੋਂ ਅਸੀਂ ਆਪਣੇ ਆਪ ਲਈ ਕੁਛ ਨਹੀਂ ਕਰਦੇ, ਫਿਰ ਅਸੀਂ ਦੁਨੀਆ ਲਈ ਜਿੰਨੀ ਮਰਜ਼ੀ ਵਾਹ ਲਾ ਲਈਏ, ਅਸੀਂ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ। ਤੇ ਆਪਣੇ ਆਪ ਨੂੰ ਖੁਸ਼ ਰੱਖਣਾ ਬੇਹੱਦ ਜ਼ਿਆਦਾ ਜ਼ਰੂਰੀ ਚੀਜ਼ ਆ। ਇਹ ਕਈ ਵਾਰੀ ਨਾ ਤੁਹਾਨੂੰ ਵੀਹ ਪੱਚੀ ਸਾਲ ਦੀ ਜ਼ਿੰਦਗੀ ਜਦੋਂ ਤੁਸੀਂ ਐਵੇਂ ਹੀ ਲੰਘਾ ਜਾਂਦੇ ਹੋ ਤਾਂ ਤੁਹਾਨੂੰ ਉਦੋਂ ਪਤਾ ਲੱਗਦਾ। ਮੈਂ ਬੜੇ ਲੋਕਾਂ ਨੂੰ ਮਿਲਦੀ ਹਾਂ ਜਿਹੜੇ ਕਹਿੰਦੇ ਹੁੰਦੇ ਨੇ ਮੇਰੇ ਅੰਦਰ ਨਾ ਹਲੇ ਵੀਹ ਸਾਲ ਪਹਿਲਾਂ ਵਾਲੀ ਚੀਜ਼ ਵੀ ਪਈ ਆ। ਅਸੀਂ ਜਦੋਂ ਆਪਣੇ ਪਾਸਟ ਨੂੰ ਛੱਡਦੇ ਨਹੀਂ ਹੈਗੇ ਤਾਂ ਅਸੀਂ ਉਹਨੂੰ ਇਸ ਵਾਲੇ ਸਮੇਂ 'ਚ ਵੀ ਲੈ ਆਉਂਦੇ ਹਾਂ, ਤੇ ਫਿਰ ਸਾਨੂੰ ਲੱਗਦਾ ਹੁੰਦਾ ਕਿ ਵੀ ਜ਼ਿੰਦਗੀ ਬਸ ਐਵੇਂ ਗੁਜ਼ਰ ਗਈ। ਜਿਹੜੀ ਚੀਜ਼ ਕੱਲ੍ਹ ਵਾਪਰੀ ਆ ਨਾ, ਉਹਨੂੰ ਛੱਡ ਦੇਣਾ ਸਿੱਖ ਲਓ। ਤੁਸੀਂ ਸੋਚੋ ਕਿ ਮੇਰਾ ਬਸ ਅੱਜ ਮੈਂ ਕਿਵੇਂ ਦਾ ਰੱਖਣਾ ਨਾ, ਮੈਂ ਉਸ ਚੀਜ਼ ਤੇ ਗੱਲ ਕਰਨੀ ਆ। ਤੁਸੀਂ ਜਦੋਂ ਨਿੱਠ ਲੈਂਦੇ ਹੋ ਨਾ ਕਿ ਮੈਂ ਜਿਉਣਾ, ਜਿਉਣ ਦਾ ਮਤਲਬ ਨਾ ਸਿਰਫ ਜਿਉਂਦੇ ਹੋਣਾ ਚਾਹੀਦਾ, ਬੇਹੱਦ ਖੁਸ਼ੀ ਨਾਲ ਜਿਉਂਦੇ ਹੋਣਾ ਚਾਹੀਦਾ, ਬੇਹੱਦ ਭਰੇ ਭਰੇ ਉਦਾ ਮਤਲਬ ਚਿਹਰਿਆਂ ਨਾਲ ਜਿਉਂਦੇ ਹੋਣਾ ਚਾਹੀਦਾ। ਦੁਨੀਆ 'ਚ ਨਾ ਇੰਨੇ ਲੋਕ ਨੇ ਜਿਹੜੇ ਤੁਹਾਨੂੰ ਬੜਾ ਕੁਝ ਸਿਖਾ ਸਕਦੇ ਨੇ।
ਇੱਕ ਵਾਰੀ ਮੈਂ ਕਿਸੇ ਦੇ ਮੂੰਹੋਂ ਸੁਣਿਆ ਸੀਗਾ, ਕਹਿੰਦੇ ਵੀ ਜੋ ਤੁਹਾਡਾ ਜੋ ਵੀ ਤੁਹਾਡਾ ਪੈਸ਼ਨ ਆ ਨਾ, ਜੋ ਤੁਹਾਡੀ ਇੱਛਾ ਹੈ, ਉਹ ਜੇ ਕੋਈ ਕੰਮ ਕਰਨ ਨੂੰ ਤੁਹਾਡਾ ਜੀਅ ਕਰਦਾ ਤਾਂ ਕਰ ਲਓ, ਕਿਉਂਕਿ ਜਦੋਂ ਅਸੀਂ ਮਰਦੇ ਹੁੰਦੇ ਆ ਨਾ ਤਾਂ ਸਭ ਤੋਂ ਜ਼ਿਆਦਾ ਪਛਤਾਵੇ ਇਹਨਾਂ ਚੀਜ਼ਾਂ ਦੇ ਹੁੰਦੇ ਨੇ ਕਿ ਮੈਂ ਉਹ ਕਰਨਾ ਸੀ, ਮੈਂ ਕਰ ਨਹੀਂ ਸਕਿਆ। ਸਾਨੂੰ ਕਿਸੇ ਨੇ ਨਹੀਂ ਰੋਕਿਆ ਹੋਇਆ ਕੁਝ ਵੀ ਕਰਨ ਤੋਂ। ਜੇ ਤੁਸੀਂ ਸਹੀ ਮਨ ਨਾਲ, ਸਹੀ ਇੱਛਾ ਨਾਲ ਆਪਣਾ ਕੰਮ ਕਰੋਗੇ ਨਾ, ਤਾਂ ਇੱਕ ਦਿਨ ਤੁਸੀਂ ਦੁਨੀਆ ਨੂੰ ਸਾਬਿਤ ਕਰ ਦੋਗੇ ਕਿ ਜੋ ਮੈਂ ਸੋਚਦਾ ਸੀ ਨਾ, ਉਹ ਸਹੀ ਸੀਗਾ। ਮੈਂ ਬਹੁਤ ਸਾਰੇ ਲੋਕਾਂ ਦੀ ਲਾਈਫ 'ਚੋਂ ਐਗਜ਼ਾਮਪਲ ਲਈ ਆ, ਜਿਵੇਂ Dr kapoor ਚਾਲੀ ਸਾਲ ਦੀ ਉਮਰ ਤੋਂ ਬਾਅਦ ਲਿਖਣਾ ਉਹਨਾਂ ਨੇ ਸ਼ੁਰੂ ਕੀਤਾ ਸੀ ਤੇ ਤੁਸੀਂ ਦੇਖੋ ਵੀ ਅੱਜ ਉਹ ਕਿੰਨੇ ਜ਼ਿਆਦਾ ਪਪੂਲਰ ਨੇ। ਮੈਂ ਮੈਨੂੰ ਲੱਗਦਾ ਬੱਤੀ ਤੇਤੀ ਸਾਲ ਦੀ ਉਮਰ ਤੋਂ ਬਾਅਦ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਤੇ ਮੈਨੂੰ ਅੱਜ ਇੰਨਾ ਕੁ ਸਕੂਨ ਹੈਗਾ ਕਿ ਜੋ ਮੈਂ ਜ਼ਿੰਦਗੀ 'ਚ ਕਰਨਾ ਚਾਹੁੰਦੀ ਸੀ ਉਹ ਮੈਂ ਕਰ ਲਿਆ। ਇੱਦਾਂ ਦੇ ਕਿੰਨੇ ਲੋਕ ਤੁਹਾਡੇ ਆਲੇ ਦੁਆਲੇ ਹੋਣਗੇ ਜਿਹੜੇ ਤੁਹਾਨੂੰ ਦੱਸਦੇ ਨੇ ਵੀ ਜ਼ਿੰਦਗੀ ਨਾ ਕਦੇ ਵੀ ਇਹ ਨਹੀਂ ਹੁੰਦਾ ਕਿ ਵੀਹ ਪੱਚੀ ਸਾਲ ਦੀ ਉਮਰ ਤੋਂ ਹੀ ਸ਼ੁਰੂ ਹੋਊਗੀ, ਜ਼ਿੰਦਗੀ ਤਾਂ ਪੰਜਾਹ ਸਾਲ ਦੀ ਉਮਰ ਤੋਂ ਵੀ ਸ਼ੁਰੂ ਹੋ ਜਾਂਦੀ ਹੈ। ਜੇ ਤੁਸੀਂ ਜਦੋਂ ਵੀ ਕਦੇ ਕਿਸੇ ਦਾ ਵੀ ਕੋਈ ਚੰਗਾ ਸ਼ਬਦ ਸੁਣਦੇ ਹੋ, ਉੱਥੋਂ ਹੀ ਆਪਣੀ ਜ਼ਿੰਦਗੀ ਨੂੰ ਸ਼ੁਰੂ ਕਰੋ। ਇਹ ਨਹੀਂ ਕਿ ਹੁਣ ਮੈਂ ਚਾਲੀ ਸਾਲ ਦਾ ਹੋ ਗਿਆ ਤਾਂ ਮੈਂ ਤਾਂ ਬਸ ਲੋਕਾਂ ਲਈ ਕਰਦਾ ਰਿਹਾ, ਮੈਂ ਹੁਣ ਤੋਂ ਵੀ ਆਪਣੇ ਲਈ ਕੁਛ ਨਹੀਂ ਕਰ ਸਕਦਾ। ਜਦੋਂ ਵੀ ਤੁਹਾਡੇ ਕੰਨ 'ਚ ਇਹ ਗੱਲ ਪੈਂਦੀ ਆ ਨਾ ਕਿ ਤੁਸੀਂ ਕਿਸੇ ਉਮਰ 'ਚ ਵੀ ਆਪਣੇ ਲਈ ਕੁਛ ਵੀ ਕਰ ਸਕਦੇ ਹੋ, ਤਾਂ ਤੁਸੀਂ ਉਸੇ ਉਮਰ 'ਚ ਸ਼ੁਰੂ ਕਰ ਦਿਓ। ਜੇ ਤੁਹਾਨੂੰ ਵੀਹ ਸਾਲ ਕੋਈ ਖੁਸ਼ੀ ਨਹੀਂ ਮਿਲੀ ਤਾਂ ਅੱਜ ਆਪਣੇ ਆਪ ਨੂੰ ਪਹਿਲੀ ਖੁਸ਼ੀ ਦੇਣੀ ਸਿੱਖੋ ਕਿ ਵੀ ਮੈਂ ਜੋ ਮੈਂ ਅੱਜ ਚਾਹੇ ਆਪਣੀ ਪਸੰਦ ਦੀ ਕੋਈ ਖਾਣ ਵਾਲੀ ਚੀਜ਼ ਹੀ ਲੈ ਕੇ ਆਵਾਂ, ਪਰ ਮੈਂ ਸੋਚਾਂ ਤਾਂ ਸਹੀ ਕਿ ਜੇ ਦੁਨੀਆ ਮੈਨੂੰ ਖੁਸ਼ ਨਹੀਂ ਕਰ ਰਹੀ ਤਾਂ ਮੈਂ ਤਾਂ ਆਪਣੇ ਆਪ ਨੂੰ ਖੁਸ਼ ਕਰਾਂ ਨਾ। ਅੱਜ ਕੋਈ ਪਹਿਲੀ ਚੀਜ਼ ਆਪਣੀ ਖੁਸ਼ੀ ਲਈ ਕਰਕੇ ਦੇਖੋ। ਅਸੀਂ ਕਦੇ ਕਿਸੇ ਨੂੰ ਤਾਨਾ ਮਿਹਣਾ ਨਹੀਂ ਦੇ ਸਕਦੇ ਵੀ ਤੂੰ ਮੇਰੇ ਲਈ ਆਹ ਕਰ, ਕੋਈ ਬੰਨਿਆ ਨਹੀਂ ਹੋਇਆ ਸਾਡੇ ਲਈ ਕੁਛ ਵੀ ਕਰਨ ਲਈ। ਜੇ ਅਸੀਂ ਆਪ ਹੀ ਨਹੀਂ ਕਰ ਰਹੇ ਹਨਾ, ਤੇ ਫਿਰ ਸਾਨੂੰ ਫਿਊਚਰ 'ਚ ਪਛਤਾਵੇ ਹੋਣਗੇ ਹੀ ਹੋਣਗੇ। ਕਿੰਨੀ ਜ਼ਿੰਦਗੀ ਕੀਮਤੀ ਆ ਨਾ, ਸ਼ਾਇਦ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ। ਤੁਸੀਂ ਕਿਸੇ ਹੌਸਪੀਟਲ ਦੀ ਐਮਰਜੈਂਸੀ ਵਾਰਡ ਦਾ ਇੱਕ ਗੇੜਾ ਲਾ ਕੇ ਆਇਓ, ਤੁਹਾਨੂੰ ਪਤਾ ਲੱਗ ਜੂਗਾ ਕਿ ਜ਼ਿੰਦਗੀ ਕਿੰਨੀ ਕੀਮਤੀ ਚੀਜ਼ ਹੁੰਦੀ ਆ। ਉਹਨੂੰ ਐਵੇਂ ਛੋਟੇ-ਮੋਟੇ ਰੋਸਿਆਂ 'ਚ, ਛੋਟੇ-ਮੋਟੇ ਪਛਤਾਵਿਆਂ 'ਚ ਜੇ ਗੁਜ਼ਾਰ ਦੋਗੇ ਨਾ, ਤਾਂ ਫਿਰ ਸੱਚੀ ਤੁਹਾਨੂੰ ਅਖੀਰ ਤੇ ਪਛਤਾਵੇ ਹੋਣਗੇ। ਜਿਵੇਂ ਮੇਰੀ ਨਾ ਇੱਕ ਆਦਤ ਹੈ ਵੀ ਕਿਸੇ ਨੇ ਮੈਨੂੰ ਕੋਈ ਗੱਲ ਕਹਿ ਤੀ, ਮੈਂ ਉਹਨੂੰ ਵੱਧ ਤੋਂ ਵੱਧ ਚਾਰ ਪੰਜ ਦਿਨ ਸੋਚਦੀ ਹਾਂ ਤੇ ਛੇਵੇਂ ਜਾਂ ਸੱਤਵੇਂ ਦਿਨ ਮੈਂ ਛੱਡ ਦਿੰਦੀ ਹਾਂ, ਮਤਲਬ ਮੇਰੇ ਦਿਮਾਗ 'ਚ ਨਹੀਂ ਆਉਂਦੀ ਉਹ ਚੀਜ਼। ਪਰ ਇਹ ਨਿਆਮਤ ਵਾਲੀ ਚੀਜ਼ ਹੁੰਦੀ ਆ ਤੇ ਤੁਸੀਂ ਵੀ ਛੱਡ ਦਿਓ। ਮੈਨੂੰ ਲੱਗਦਾ ਥੋੜ੍ਹੇ ਜਿਹੇ ਸੈਲਫਿਸ਼ ਹੋ ਜਾਓ, ਆਪਣੇ ਆਪ ਲਈ ਸੋਚਣਾ ਸ਼ੁਰੂ ਕਰ ਦਿਓ, ਆਪਣੀ ਆਪ ਨੂੰ ਸਲਾਹ ਆਪ ਦੇਣੀ ਸਿੱਖੋ। ਜੋ ਤੁਹਾਡਾ ਮਨ ਕਰਦਾ, ਜੋ ਤੁਹਾਡਾ ਦਿਲ ਕਰਦਾ, ਉਹ ਸਲਾਹ ਤੁਸੀਂ ਮੰਨੋ, ਕਿਉਂਕਿ ਆਪਣੇ ਤੋਂ ਬਿਹਤਰ ਸਲਾਹ ਆਪਾਂ ਨੂੰ ਕੋਈ ਨਹੀਂ ਦੇ ਸਕਦਾ ਹੁੰਦਾ। ਜਦੋਂ ਅਸੀਂ ਗਲਤ ਹੁੰਦੇ ਹਾਂ, ਸਾਨੂੰ ਸਭ ਤੋਂ ਪਹਿਲਾਂ ਪਤਾ ਹੁੰਦਾ, ਕਿਸੇ ਦੇ ਦੱਸਣ ਤੋਂ ਵੀ ਪਹਿਲਾਂ ਪਤਾ ਹੁੰਦਾ ਵੀ ਮੈਂ ਇੱਥੇ ਗਲਤ ਹਾਂ। ਉਵੇਂ ਜੇ ਅਸੀਂ ਸਹੀ ਵੀ ਹੁੰਦੇ ਹਾਂ ਨਾ, ਉਹ ਵੀ ਸਾਨੂੰ ਕਿਸੇ ਦੇ ਵੀ ਦੱਸਣ ਤੋਂ ਪਹਿਲਾਂ ਪਤਾ ਹੁੰਦਾ ਕਿ ਅਸੀਂ ਇੱਥੇ ਸਹੀ ਹਾਂ। ਤੁਸੀਂ ਸਾਰੇ ਫਰਜ਼ ਨਿਭਾਉਣੇ ਨੇ। ਮੈਂ ਨਹੀਂ ਕਹਿੰਦੀ ਕਿ ਤੁਸੀਂ ਬਾਗੀ ਹੋ ਜਾਓ, ਤੁਸੀਂ ਬਾਹਰ ਹੋ ਜਾਓ ਸਾਰੀਆਂ ਚੀਜ਼ਾਂ ਤੋਂ, ਨਹੀਂ, ਤੁਸੀਂ ਉਹ ਵੀ ਕਰਨੀਆਂ ਨੇ, ਪਰ ਉਸ ਸਾਰੀ ਚੀਜ਼ 'ਚ ਨਾ ਆਪਣੇ ਆਪ ਨੂੰ ਮਿਸ ਨਾ ਕਰੋ। ਤੁਹਾਡੇ ਕੋਲ ਆਪਣੇ ਆਪ ਲਈ ਥੋੜ੍ਹਾ ਜਿਹਾ ਸਮਾਂ ਵੀ ਹੋਣਾ ਚਾਹੀਦਾ, ਥੋੜ੍ਹਾ ਜਿਹਾ ਸਕੂਨ ਵੀ ਹੋਣਾ ਚਾਹੀਦਾ, ਥੋੜ੍ਹਾ ਜਿਹਾ ਪੈਸਾ ਵੀ ਹੋਣਾ ਚਾਹੀਦਾ, ਥੋੜ੍ਹੀ ਜਿਹੀ ਖੁਸ਼ੀ ਵੀ ਹੋਣੀ ਚਾਹੀਦੀ ਹੈ। ਤੇ ਅਜੇ ਤਾਂ ਅਸੀਂ ਉਹਨਾਂ ਚੀਜ਼ਾਂ ਚੋਂ ਬਾਹਰ ਹੀ ਨਹੀਂ ਆਏ ਕਿ ਅਸੀਂ ਤਾਂ ਸਲਾਦ ਵੀ ਉਦੋਂ ਖਾਂਦੇ ਹਾਂ ਜਦੋਂ ਰਿਸ਼ਤੇਦਾਰ ਆਏ ਹੁੰਦੇ ਨੇ ਨਾ, ਫਰੂਟ ਵੀ ਕਈ ਘਰਾਂ 'ਚ ਉਦੋਂ ਹੀ ਅਸੀਂ ਕੱਟਦੇ ਹਾਂ ਜਦੋਂ ਰਿਸ਼ਤੇਦਾਰ ਆਏ ਹੁੰਦੇ ਨੇ। ਸਾਰੀਆਂ ਕੀਮਤੀ ਚੀਜ਼ਾਂ ਅਸੀਂ ਉਦੋਂ ਵਰਤਦੇ ਹਾਂ ਜਦੋਂ ਰਿਸ਼ਤੇਦਾਰ ਆਏ ਹੁੰਦੇ ਨੇ, ਤੇ ਆਪਣੇ ਲਈ ਕਦੀ ਵਰਤੀਆਂ ਹੀ ਨਹੀਂ, ਆਪਣੇ ਲਈ ਕਦੀ ਸਿੱਖੀਆਂ ਹੀ ਨਹੀਂ। ਤੇ ਥੋੜ੍ਹਾ ਥੋੜ੍ਹਾ ਸੈਲਫਿਸ਼ ਹੋਣਾ ਮੈਨੂੰ ਲੱਗਦਾ ਮਾੜੀ ਚੀਜ਼ ਨਹੀਂ ਹੁੰਦੀ ਹੈਗੀ। ਮੈਂ ਤਾਂ ਹੁਣ ਆਪਣੇ ਆਪ ਨੂੰ ਇਸ ਜਗ੍ਹਾ ਤੇ ਵੀ ਲੈ ਆਂਦਾ ਕਿ ਨਾ ਮੈਨੂੰ ਜ਼ਿੰਦਗੀ 'ਚ ਬਹੁਤੀਆਂ ਜ਼ਿਆਦਾ ਦੋਸਤੀਆਂ ਦੀ ਜ਼ਰੂਰਤ ਆ, ਨਾ ਮੈਨੂੰ ਬਹੁਤੇ ਜ਼ਿਆਦਾ ਰਿਸ਼ਤਿਆਂ ਦੀ ਜ਼ਰੂਰਤ ਹੈ। ਮੈਨੂੰ ਲੱਗਦਾ ਕਿ ਥੋੜ੍ਹੇ ਥੋੜ੍ਹੇ ਵੀ ਤੁਸੀਂ ਸ਼ਾਨਦਾਰ ਤਰੀਕੇ ਨਾਲ ਨਿਭਾ ਲਓ ਨਾ, ਉਹ ਵੀ ਤੁਹਾਡੇ ਲਈ ਸਕੂਨ ਆ। ਸਾਰਾ ਦਿਨ ਭੱਜਿਆ ਬੰਦਾ ਵੀ ਨਾ ਬਹੁਤ ਜ਼ਿਆਦਾ ਥੱਕ ਜਾਂਦਾ, ਬਹੁਤਿਆਂ ਨਾਲ ਨਿਭਾਉਂਦਾ ਬੰਦਾ ਵੀ ਉਸੇ ਤਰ੍ਹਾਂ ਬਹੁਤ ਜ਼ਿਆਦਾ ਥੱਕ ਜਾਂਦਾ, ਬਹੁਤਿਆਂ ਲਈ ਬਹੁਤਾ ਕੁਛ ਕਰਦਾ ਬੰਦਾ ਵੀ ਥੱਕ ਜਾਂਦਾ, ਤੇ ਹਰ ਵਕਤ ਦੂਜਿਆਂ ਬਾਰੇ ਸੋਚਦਾ ਬੰਦਾ ਵੀ ਥੱਕ ਜਾਂਦਾ। ਤੇ ਕਦੇ-ਕਦੇ ਸਕੂਨ ਪਤਾ ਕਦੋਂ ਮਿਲਦਾ? ਜਦੋਂ ਸਾਰੀਆਂ ਚੀਜ਼ਾਂ ਨੂੰ ਝਾੜ ਕੇ ਆਪਣੇ ਆਪ ਨੂੰ ਯਾਦ ਕਰਦੇ ਹਾਂ ਕਿ ਮੈਨੂੰ ਕੀ ਚਾਹੀਦਾ ਸੀਗਾ। ਮੇਰੀ ਬੜੀ ਇੱਛਾ ਹੁੰਦੀ ਸੀਗੀ ਜਦੋਂ ਮੈਂ ਛੋਟੀ ਹੁੰਦੀ ਸੀਗੀ ਕਿ ਮੈਂ ਬੜਾ ਲਿਖਣਾ, ਹਨਾ, ਤੇ ਆਹ ਪਿਛਲੇ ਚਾਰ ਪੰਜ ਸਾਲ ਦੇ ਅਰਸੇ ਚੋਂ ਮੈਂ ਲਿਖਣਾ ਛੱਡਤਾ। ਮੈਨੂੰ ਉਸ ਚੀਜ਼ ਨੇ ਇੰਨਾ ਜ਼ਿਆਦਾ ਤੰਗ ਕਰਨਾ ਸ਼ੁਰੂ ਕਰਤਾ ਅੰਦਰੋਂ ਅੰਦਰੀ, ਮੈਨੂੰ ਲੱਗਦਾ ਹੁੰਦਾ ਸੀ ਵੀ ਮੈਂ ਸ਼ਾਇਦ ਲਿਖਣਾ ਹੀ ਭੁੱਲ ਗਈ। ਫਿਰ ਮੈਂ ਆਪਣੇ ਆਪ ਨੂੰ ਹੀ ਸਮਝਾਇਆ, ਮੈਂ ਕਿਹਾ ਵੀ ਮੈਂ ਲਿਖਣਾ ਨਹੀਂ ਭੁੱਲੀ, ਹੋ ਸਕਦਾ ਮੇਰਾ ਇਸ ਵਕਤ ਦੌਰ ਕੁਛ ਹੋਰ ਕਰਨ ਦਾ ਚੱਲ ਰਿਹਾ, ਹੋ ਸਕਦਾ ਮੈਂ ਆਹ ਕੰਮ ਕਰਨਾ ਇਸ ਵਕਤ, ਤੇ ਮੈਂ ਕੱਲ੍ਹ ਨੂੰ ਸਾਲ ਬਾਅਦ ਜਾਂ ਦੋ ਸਾਲ ਬਾਅਦ ਦੁਬਾਰਾ ਓਨਾ ਸੋਹਣਾ ਲਿਖਣਾ ਸ਼ੁਰੂ ਕਰ ਦੂੰਗੀ, ਉਹ ਕਿਹੜਾ ਮੇਰੇ ਅੰਦਰੋਂ ਆਰਟ ਚਲਿਆ ਗਿਆ, ਹਨਾ। ਤੇ ਐਵੇਂ ਪਛਤਾਵਿਆਂ ਨਾਲ ਜ਼ਿੰਦਗੀ ਨਹੀਂ ਗੁਜ਼ਾਰਨੀ ਆਪਾਂ ਨੇ। ਮੈਂ ਤਾਂ ਸੱਚੀ ਹੁਣ ਆਪਣੇ ਆਪ ਨੂੰ ਥੋੜ੍ਹਾ ਜਿਹਾ ਵਕਤ ਦਿੰਦੀ ਹਾਂ, ਆਪਣੇ ਆਪ ਲਈ ਥੋੜ੍ਹੇ ਜਿਹੇ ਪੈਸੇ ਅਲੱਗ ਰੱਖਦੀ ਹਾਂ, ਆਪਣੀ ਇੱਛਾ ਲਈ ਕਈ ਵਾਰ ਬਹੁਤਿਆਂ ਨੂੰ ਨਾਰਾਜ਼ ਕਰਕੇ ਵੀ ਥੋੜ੍ਹਾ ਜਿਹਾ ਕੁਛ ਕਰ ਲੈਂਦੀ ਹਾਂ। ਤੇ ਤੁਸੀਂ ਸਭ ਕੁਛ ਕਰਿਓ ਜ਼ਿੰਦਗੀ 'ਚ, ਪਰ ਇਹ ਨਾ ਹੋਵੇ ਕਿ ਤੁਹਾਡੇ ਅੰਦਰੋਂ ਤੁਸੀਂ ਗੁੰਮ ਹੋ ਜਾਵੋ। ਜੇ ਕਿਤੇ ਤੁਹਾਡਾ ਮਨ ਕਹਿੰਦਾ ਨਾ ਕਿ ਹਾਲੇ ਵੀ ਵਕਤ ਹੈਗਾ, ਮੈਂ ਆਪਣੇ ਆਪ ਲਈ ਬਹੁਤ ਕੁਛ ਕਰ ਸਕਦਾ, ਤਾਂ ਸੱਚੀ ਤੁਸੀਂ ਬਹੁਤ ਕੁਛ ਕਰ ਸਕਦੇ ਹੋ। ਚਾਹੇ ਸੱਠ ਪਲੱਸ ਹੋ, ਚਾਹੇ ਅੱਸੀ ਪਲੱਸ ਹੋ। ਇਸ ਉਮਰ 'ਚ ਤੁਹਾਡਾ ਡਰਾਈਵਿੰਗ ਸਿੱਖਣ ਨੂੰ ਜੀਅ ਕਰਦਾ, ਉਹ ਕਰੋ। ਕੁਛ ਲਿਖਣ ਨੂੰ ਜੀਅ ਕਰਦਾ, ਉਹ ਕਰੋ। ਤੁਹਾਡਾ ਆਪਣਾ ਕਿਤੇ ਇਕੱਲੇ ਘੁੰਮਣ ਜਾਣ ਨੂੰ ਵੀ ਜੀਅ ਕਰ ਰਿਹਾ ਇਸ ਵਕਤ, ਤਾਂ ਉਹ ਵੀ ਕਰੋ। ਬਹੁਤ ਸਾਰੀਆਂ ਚੀਜ਼ਾਂ ਨੇ, ਇੱਕ ਲਿਸਟ ਬਣਾਉਂਗੇ ਨਾ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਨੋਟਿਸ ਕਰੋਗੇ ਕਿ ਬਈ ਹਾਂ, ਮੈਂ ਤਾਂ ਨੋਟ ਕਰ ਲਿਆ ਵੀ ਮੇਰੀ ਜ਼ਿੰਦਗੀ 'ਚੋਂ ਆਹ ਚੀਜ਼ਾਂ ਮਿਸ ਹੋਈਆਂ ਨੇ। ਮੈਂ ਸ਼ਾਇਦ ਜਿੰਨੀਆਂ ਕੁ ਵੀ ਗੱਲਾਂ ਕੀਤੀਆਂ ਬਹੁਤ ਰਲਾ ਜੇ ਦਿੱਤੀਆਂ, ਤੁਹਾਨੂੰ ਕਲੈਰਿਟੀ ਨਾਲ ਨਾ ਵੀ ਸਮਝ ਆਈ ਹੋਵੇ, ਪਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਨਾਲ ਇਸ ਚੀਜ਼ ਨੂੰ ਮੈਂ ਖਤਮ ਕਰਦੀ ਹਾਂ, ਇੱਕ ਛੋਟੀ ਜਿਹੀ ਕਹਾਣੀ ਨਾਲ।
ਮੇਰੇ ਕੋਈ ਬੜੇ ਚੰਗੇ ਜਾਣਕਾਰ ਨੇ, ਉਹਨਾਂ ਦੀ ਉਮਰ ਸੱਠ ਸਾਲ ਹੋ ਗਈ, ਜ਼ਿੰਦਗੀ 'ਚ ਉਹਨਾਂ ਨੇ ਸਭ ਕੁਝ ਕੀਤਾ। ਉਹਨਾਂ ਦੇ ਨਿਆਣੇ ਇਸ ਵਕਤ ਬਹੁਤ ਜ਼ਿਆਦਾ ਸਕਸੈਸਫੁਲ ਨੇ ਆਪਣੀ ਆਪਣੀ ਫੀਲਡ ਦੇ ਵਿੱਚ। ਉਹ ਖੁਦ ਬਹੁਤ ਵਧੀਆ ਇੱਕ ਚੰਗੀ ਗਵਰਨਮੈਂਟ ਜੌਬ ਤੋਂ ਰਿਟਾਇਰ ਹੋਏ ਨੇ, ਪਰ ਅੱਜ ਵੀ ਉਹ ਪਛਤਾ ਰਹੇ ਨੇ। ਉਹਨਾਂ ਨੂੰ ਪਛਤਾਵਾ ਇਸੇ ਚੀਜ਼ ਦਾ ਕਿ ਮੈਂ ਨਾ ਸਾਰੀ ਜ਼ਿੰਦਗੀ ਸਾਰਿਆਂ ਲਈ ਬੜਾ ਕੁਛ ਕੀਤਾ ਤੇ ਉਸ ਦੌੜ ਦੇ ਵਿੱਚ ਮੈਂ ਕਦੇ ਆਪਣੇ ਆਪ ਨੂੰ ਨਹੀਂ ਪੁੱਛਿਆ ਕਿ ਤੈਨੂੰ ਕੀ ਚਾਹੀਦਾ। ਤੇ ਹੁਣ ਜਦੋਂ ਮੈਂ ਸਾਰੇ ਕੰਮਾਂ ਕਾਰਾਂ ਤੋਂ ਵਿਹਲੀ ਹੋ ਗਈ ਤਾਂ ਮੈਨੂੰ ਯਾਦ ਆਉਂਦਾ ਕਿ ਮੈਨੂੰ ਤਾਂ ਪਿਛਲੇ ਤੀਹ ਸਾਲ 'ਚ ਆਪਣੇ ਆਪ ਨੂੰ ਬੜਾ ਕੁਛ ਚਾਹੀਦਾ ਸੀਗਾ ਤੇ ਆਪਣੇ ਆਪ ਨੂੰ ਜਿਹੜਾ ਚਾਹੀਦਾ ਸੀ ਉਹ ਕੀਤਾ ਨਹੀਂ, ਤੇ ਹੁਣ ਉਹ ਜੇ ਜ਼ਿੰਦਗੀ 'ਚ ਪਛਤਾਵਾ ਬਣ ਰਿਹਾ ਤਾਂ ਮੈਨੂੰ ਲੱਗਦਾ ਹੈ ਕਿ ਕਿੱਡੀ ਜ਼ਰੂਰੀ ਚੀਜ਼ ਸੀਗੀ। ਹੁਣ ਤੁਹਾਡੇ ਕੋਲ ਬੇਸ਼ੱਕ ਪੈਸਾ, ਤੁਹਾਡੇ ਨਿਆਣੇ ਸਕਸੈਸਫੁਲ ਹੋ ਗਏ ਨੇ, ਪਰ ਪਛਤਾਵਾ ਕਿੱਡੀ ਵੱਡੀ ਚੀਜ਼ ਹੁੰਦੀ ਹੈ ਸ਼ਾਇਦ ਆਪਾਂ ਉਹਨਾਂ ਤੋਂ ਬਿਹਤਰ ਨਹੀਂ ਸਮਝ ਸਕਦੇ। ਤੇ ਤੁਹਾਡਾ ਜੋ ਦਿਲ ਕਰਦਾ ਅੱਜ ਦੀ ਘੜੀ ਕਰੋ। ਮੈਂ ਤਾਂ ਬਹੁਤ ਵਾਰ ਕਿਹਾ ਕਿ ਕੁਦਰਤ ਨੇ ਨਾ ਜ਼ਿੰਦਗੀ ਕਿੰਨੀ ਕੁ ਦਿੱਤੀ ਹੈ, ਲਿਖ ਕੇ ਨਹੀਂ ਦਿੱਤੀ ਹੋਈ, ਤੇ ਇਸ ਲਈ ਜੋ ਮਨ ਕਰਦਾ ਨਾ ਕਰੋ, ਸਭ ਕੁਝ ਕਰੋ ਜੋ ਤੁਸੀਂ ਸੋਚਿਆ ਸੀਗਾ। ਪਰ ਹਾਂ, ਇਹ ਵੀ ਗੱਲ ਹੈ ਕਿ ਥੋੜ੍ਹਾ ਜਿਹਾ ਹੱਦਾਂ 'ਚ ਰਹਿ ਕੇ, ਹਨਾ, ਇਹ ਨਹੀਂ ਵੀ ਅਸੀਂ ਬੇਹੱਦੇ ਹੀ ਹੋ ਜਾਣਾ, ਉਹ ਵੀ ਚੀਜ਼ ਨਹੀਂ ਕਰਨੀ, ਪਰ ਆਪਣੀ ਖੁਸ਼ੀ ਲਈ, ਆਪਣੇ ਮਨ ਲਈ ਵੀ ਜਿਉਣਾ ਸਿੱਖੋ, ਫਿਰ ਜ਼ਿੰਦਗੀ ਬੜੀ ਖੂਬਸੂਰਤ ਹੈ। ਸਤਿ ਸ਼੍ਰੀ ਅਕਾਲ।